ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਹੈ, ਸ਼ਹੀਦ ਭਗਤ ਸਿੰਘ ਦਾ ਜਨਮ ਕਿਸ ਪਿੰਡ ਵਿੱਚ ਹੋਇਆ? ਤੁਹਾਡੀਆਂ ਆਪਸ਼ਨਸ ਹਨ ਮੁਕੰਦਪੁਰ, ਬਹਿਰਾਮ, ਖਟਕੜ ਕਲਾਂ ਜਾਂ ਰੁੜਕਾ ਕਲਾਂ। ਤੁਹਾਡਾ ਸਹੀ ਉੱਤਰ ਹੈ ਖਟਕੜ ਕਲਾਂ। ਤੁਹਾਡਾ ਦੂਜਾ ਪ੍ਰਸ਼ਨ ਹੈ, ਸੂਰਜ ਦੇ ਨਾਮ ਨਾਲ ਕਿਹੜਾ ਦੇਸ਼ ਪ੍ਰਸਿੱਧ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਜਾਪਾਨ, ਨੇਪਾਲ ਜਾਂ ਅਮਰੀਕਾ। ਤੁਹਾਡਾ ਸਹੀ ਉੱਤਰ ਹੈ ਜਾਪਾਨ। ਤੁਹਾਡਾ ਤੀਜਾ ਪ੍ਰਸ਼ਨ ਹੈ, ਰਾਸ਼ਟਰੀ ਝੰਡੇ ਦੇ ਅਸ਼ੋਕ ਚੱਕਰ ਵਿੱਚ ਕਿੰਨੀਆਂ ਤਿੱਲੀਆਂ ਹਨ? ਤੁਹਾਡੀਆਂ ਆਪਸ਼ਨਸ ਹਨ ਪੰਦਰਾਂ ਤੀਲੀਆਂ, ਅਠਾਰਾਂ ਤੀਲੀਆਂ, ਵੀਹ ਤਿੱਲੀਆਂ ਜਾਂ ਚੌਵੀ ਤਿੱਲੀਆਂ। ਤੁਹਾਡਾ ਸਹੀ ਉੱਤਰ ਹੈ ਚੌਵੀ ਤਿੱਲੀਆਂ। ਤੁਹਾਡਾ ਚੌਥਾ ਪ੍ਰਸ਼ਨ ਹੈ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਕਿਸ ਸੂਬੇ ਵਿੱਚ ਹੋਇਆ? ਤੁਹਾਡੀਆਂ ਆਪਸ਼ਨਸ ਹਨ ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ ਜਾਂ ਪੰਜਾਬ। ਤੁਹਾਡਾ ਸਹੀ ਉੱਤਰ ਹੈ ਮੱਧ ਪ੍ਰਦੇਸ਼। ਤੁਹਾਡਾ ਪੰਜਵਾਂ ਪ੍ਰਸ਼ਨ ਹੈ, ਪੱਛਮ ਬੰਗਾਲ ਦੀ ਰਾਜਧਾਨੀ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਦਾਰਜਲਿੰਗ, ਕੋਲਕਾਤਾ, ਸਿਲੀਗੁੜੀ ਜਾਂ ਦੁਰਗਾਪੁਰ। ਤੁਹਾਡਾ ਸਹੀ ਉੱਤਰ ਹੈ ਕੋਲਕਾਤਾ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਰਾਣੀ ਲਕਸ਼ਮੀ ਬਾਈ ਦੇ ਕੋਲ ਕਿੰਨੇ ਘੋੜੇ ਸਨ? ਤੁਹਾਡੀਆਂ ਆਪਸ਼ਨਸ ਹਨ ਇੱਕ ਘੋੜਾ, ਦੋ ਘੋੜੇ, ਤਿੰਨ ਘੋੜੇ ਜਾਂ ਚਾਰ ਘੋੜੇ। ਤੁਹਾਡਾ ਸਹੀ ਉੱਤਰ ਹੈ ਤਿੰਨ ਘੋੜੇ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਰਾਣੀ ਲਕਸ਼ਮੀ ਬਾਈ ਦੇ ਤਿੰਨ ਘੋੜਿਆਂ ਦੇ ਕੀ ਨਾਂ ਸਨ? ਤੁਹਾਡੀਆਂ ਆਪਸ਼ਨਸ ਹਨ ਬਾਦਲ, ਪਵਨ, ਸਾਰੰਗੀ ਜਾਂ ਉਪਰੋਕਤ ਸਾਰੇ ਨਾਂ। ਤੁਹਾਡਾ ਸਹੀ ਉੱਤਰ ਹੈ ਉਪਰੋਕਤ ਸਾਰੇ ਨਾਂ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਰਾਣੀ ਲਕਸ਼ਮੀ ਬਾਈ ਦਾ ਸਭ ਤੋਂ ਵਫਾਦਾਰ ਤੇ ਪਿਆਰਾ ਘੋੜਾ ਕਿਹੜਾ ਸੀ? ਤੁਹਾਡੀਆਂ ਆਪਸ਼ਨਸ ਹਨ ਬਾਦਲ, ਪਵਨ, ਸਾਰੰਗੀ ਜਾਂ ਉਪਰੋਕਤ ਸਾਰੇ।
ਤੁਹਾਡਾ ਸਹੀ ਉੱਤਰ ਹੈ ਬਾਦਲ। ਤੁਹਾਡਾ ਨੌਵਾਂ ਪ੍ਰਸ਼ਨ ਹੈ, ਭਾਰਤ ਨੇ ਦੋ ਹਜ਼ਾਰ ਛੱਬੀ ਵਿੱਚ ਕਿੰਨਵਾਂ ਗਣਤੰਤਰ ਦਿਵਸ ਮਨਾਇਆ? ਤੁਹਾਡੀਆਂ ਆਪਸ਼ਨਸ ਹਨ ਪਚੱਤਰਵਾਂ, ਛਿਹੱਤਰਵਾਂ, ਸਤੱਤਰਵਾਂ ਜਾਂ ਅਠੱਤਰਵਾਂ। ਤੁਹਾਡਾ ਸਹੀ ਉੱਤਰ ਹੈ ਸਤੱਤਰਵਾਂ। ਤੁਹਾਡਾ ਦਸਵਾਂ ਪ੍ਰਸ਼ਨ ਹੈ, ਭਾਰਤੀ ਝੰਡੇ ਉੱਤੇ ਚੱਕਰ ਦਾ ਚਿੰਨ੍ਹ ਕਿਹੜੇ ਰੰਗ ਦਾ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਨੀਲੇ ਰੰਗ ਦਾ, ਚਿੱਟੇ ਰੰਗ ਦਾ, ਹਰੇ ਰੰਗ ਦਾ ਜਾਂ ਕੇਸਰੀ ਰੰਗ ਦਾ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਜੇਕਰ ਤੁਹਾਨੂੰ ਪੂਰੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਹਾਈਪ ਵੀ ਕਰ ਦੇਣਾ। ਹੋਰ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਵਿੱਚ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।